ਸੋ ਪੰਜਾਬ ਵਿਧਾਨ ਸਭਾ ਦਾ ਜਿਹੜਾ ਕਿ ਹੜ੍ਹਾਂ ਦੇ ਉੱਪਰ ਵਿਸ਼ੇਸ਼ ਇਜਲਾਸ ਸ਼ੁਰੂ ਹੋਣ ਜਾ ਰਿਹਾ ਤੇ ਸਾਡੇ ਨਾਲ ਵਿਧਾਇਕ ਸੰਦੀਪ ਜਾਖੜ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ ਕੀ ਤਿਆਰੀ ਕਰਕੇ ਆਏ ਹੈਗੇ ਨੇ।
देखिए, आज जो पंजाब सरकार ने एजेंडा दिया है वो है पंजाब ਦਾ पुनर्वास। तो जितनी मेरे समझ आती है, पंजाब ਦਾ पुनर्वास का मतलब है रिहेबिलेशन ऑफ पंजाब। तो मैं तो इस गलतफहमी में था भी पंजाब के लोगों ने aam aadmi party को, केजरीवाल जी को, मान साहब को साढ़े तीन साल पहले पुनर्वास के लिए तो इतना भारी फतवा दिया था, छियानवे सीटें दी थी। तो आज साढ़े तीन साल बाद हम वही उसी बात पे आ, मतलब फिर उसी पे चर्चा करेंगे। एंड दूसरा देखिए, काम की बात आपने कही, ये मैं पंजाब स्टेट एग्रीकल्चर पॉलिसी लेके आया हूँ। पंजाब एक खेतीबाड़ी का सूबा है, सारा कुछ खेतीबाड़ी पे ऊपर निर्भर है, सारी हमारी अर्थव्यवस्था, हर चीज़। तो जितनी समस्याएं हैं वो तो इसी के अंदर से कोई सोल्यूशन निकलेगा ना। अगर जो आ, हमारी हड़ आए हैं, जो फ्लड आया है, जो अपने एक्वीफायर हमारा जो नीचे ज़मीन का पानी ख़त्म हो रहा है, जो डाइवर्सिफिकेशन की हमने बातें करनी है, आ, मंडियों का जो निर्माण करना, सारा कुछ इससे निकलना है। तो इसके ऊपर तो सरकार भी चर्चा ही नहीं करी और ये पॉलिसी तो अब इनकी कमीशन ने बनाया है। सो ध्यान भटकाने वाली बातें हैं। उम्मीद करता हूँ भी अंदर कुछ ना कुछ पॉजिटिव चर्चा होगी। एंड आप जैसे आपने कहा हड़ों के ऊपर, फ्लड के ऊपर बात करी, बाढ़ के ऊपर, तो पिछले सेशन में आप भी यहीं मौजूद थे, इनके मंत्री साहब ने खड़ा होके अंदर कहा था भी सरकार पूरी तैयार है, भी हम बाढ़ के सीज़न के लिए तैयार हैं। तैयारी तो आपने देख ही ली। Thank you.
ਸੋ ਕੀ ਰਿਸਪੌਂਸਿਬਲ ਕਿਹਨੂੰ ਮੰਨਦੇ ਹੋ ਜੋ ਹਾਲਾਤ ਬਣੇ ਹੈਗੇ ਨੇ, ਕੀ ਮੰਨਦੇ ਹੋ, ਕੀ ਕਾਰਨ?
ਨਹੀਂ, ਦੇਖੋ ਹੁਣ ਉੱਥੇ ਸਰਕਾਰ ਦੱਸੇ ਨਾ, ਜੇ ਮੰਤਰੀ ਸਾਹਿਬ ਬਿਆਨ ਦੇ ਰਹੇ ਹੈ ਤਾਂ ਉਹ ਤਾਂ ਚਾਰ ਮਹੀਨੇ ਪੁਰਾਣੀ, ਤਿੰਨ ਜਾਂ ਚਾਰ ਮਹੀਨੇ ਪੁਰਾਣੀ ਗੱਲ ਹੈ। ਉਹਨਾਂ ਨੇ ਖੜੇ ਹੋ ਕੇ ਗੱਲ ਕੀਤੀ ਸੀ ਵੀ ਅਸੀਂ ਤਿਆਰੀ ਹੈਗੀ ਹੈ। ਉਹਨਾਂ ਨੇ ਅੰਦਰ ਡਰੇਨ ਦੀ, ਡਰੇਨਾਂ ਦੀ ਸਫਾਈਆਂ ਦੀ ਗੱਲ ਕੀਤੀ ਸੀ। ਮੈਂ ਅਬੋਹਰ ਲੈ ਚੱਲਦਾ, ਸਾਡੇ ਉੱਥੇ ਸ਼ਹੀਦਾਂ ਵਾਲੀ ਪਿੰਡ ਲੈ ਕੇ ਚੱਲਦਾ ਤੁਹਾਨੂੰ, ਅਬੁਲ ਖੁਰਾਨਾ ਡਰੇਨ, ਉੱਥੇ ਅਬੋਹਰ ਆ ਕੇ ਵੇਖ ਲਓ ਕਿੰਨੀ ਕੁ ਸਫਾਈ ਹੋਈ ਹੈ, ਕਿ ਕਦੋਂ ਸਫਾਈ ਹੋਈ ਸੀ। ਸੋ ਦੇਖੋ, ਬਿਲਕੁਲ ਜਿਹੜਾ ਨੈਚੁਰਲ ਡਿਜ਼ਾਸਟਰ ਹੈ, ਹੜ੍ਹ ਹੈ, ਉਹਦੇ ਸਾਹਮਣੇ ਆਪਾਂ ਕਈ ਵਾਰ ਸਿਚੁਏਸ਼ਨ ਹੈ ਜੀ ਬਣ ਜਾਂਦੀ ਹੈ, ਲੇਕਿਨ ਜੇ ਸਰਕਾਰ ਦੀ ਤਿਆਰੀ ਹੁੰਦੀ ਤਾਂ ਜਿੰਨਾ ਨੁਕਸਾਨ ਹੋਇਆ ਉਹ ਨਹੀਂ ਹੋਣਾ ਸੀ। ਤਾਂ ਸਰਕਾਰ ਨੂੰ ਫਿਕਸ ਕਰਨੀ ਚਾਹੀਦੀ ਹੈ। ਦੋ ਬੰਦੇ ਤੁਸੀਂ ਸਸਪੈਂਡ ਕੀਤੇ, ਜੂਨੀਅਰ ਬੰਦੇ ਸਸਪੈਂਡ ਕਰਤੇ, ਮਤਲਬ ਆ ਕੀ ਰਿਸਪੌਂਸਿਬਿਲਿਟੀ ਹੋਈ?
सर, अमेरिका की तरफ से लगातार डिपोर्टेशन की जा रही है लोगों की। कल तिहत्तर इयर्स ओल्ड हरजीत कौर को अमानवीय तरीके से यहाँ डिपोर्ट किया।
सर, वो तो उनके कानून पे, तो मैं तो अमेरिका के कानून पे मैं क्या टिप्पणी करूँ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਹਾਲਾਤ ਬਣੇ ਹੋਏ ਨੇ ਤਾਂ ਹੁਣ ਵਿਧਾਇਕਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਦੀ ਗੱਲ ਆਖੀ ਜਾ ਰਹੀ ਹੈ। ਅਸ਼ਵਨੀ ਸ਼ਰਮਾ ਪਹੁੰਚੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਪੱਲਾ ਝਾੜ ਰਹੇ ਹੋ ਕਿ ਹੜ੍ਹ ਕੁਦਰਤੀ ਆਫਤ, ਠੀਕ ਹੈ, ਕੁਦਰਤ ਆਫਤਾਂ ਆਉਂਦੀਆਂ ਨੇ, ਪਰ ਉਹਨਾਂ ਆਫਤਾਂ ਦੇ ਨਾਲ ਨਜਿੱਠਣ ਵਾਸਤੇ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਇਆ ਹੈ ਤੇ ਤੁਸੀਂ ਦੋ ਸੌ ਛਿਹੱਤਰ ਕਰੋੜ ਰੁਪਏ ਦਾ ਅੱਜ ਵਾਈਟ ਪੇਪਰ ਤਾਂ ਜਾਰੀ ਕਰੋ। ਔਰ ਅੱਜ ਪੰਜਾਬ ਦੇ ਅੰਦਰ ਪੁਨਰਵਾਸ ਤੇ ਰਿਹੈਬਿਲਿਟੇਸ਼ਨ ਦੇ ਵਾਸਤੇ, ਅਰੇ ਤੁਸੀਂ ਲੋਕਾਂ ਨੂੰ ਡਰਾਮਾ ਕਰਕੇ ਪੰਜਾਬ ਦੇ ਅੰਦਰ ਚੜ੍ਹਦੀ ਕਲਾ ਮਿਸ਼ਨ ਤੇ ਦੂਸਰਾ ਜਿਹੜਾ ਉਹ ਆਪਣਾ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਕੇ ਅੱਜ ਤੁਸੀਂ ਫੰਡ ਇਕੱਠਾ ਕਰ ਰਹੇ ਹੋ। ਤੁਸੀਂ ਤਾਂ ਕਹਿੰਦੇ ਹੋ ਖਜ਼ਾਨਾ ਤਾਂ ਖਾਲੀ ਹੋ ਹੀ ਨਹੀਂ ਸਕਦਾ। ਅਰੇ ਭਾਈ, ਜੇ ਖਜ਼ਾਨਾ ਖਾਲੀ ਨਹੀਂ ਹੈ ਤਾਂ ਫਿਰ ਤੁਸੀਂ ਲੋਕਾਂ ਦੇ ਸਾਹਮਣੇ ਹਾੜੇ ਕਿਉਂ ਕੱਢ ਰਹੇ ਹੋ? ਅਰੇ ਤੁਸੀਂ ਪੈਸਾ ਅਗਰ ਇਕੱਠਾ ਕਰਨਾ ਜ਼ਰੂਰਤ ਹੁੰਦੀ ਹੈ ਮੁੱਖ ਮੰਤਰੀ ਨੂੰ ਪੈਸੇ ਦੀ, ਤਾਂ ਫਿਰ ਤੁਸੀਂ ਮੁੱਖ ਮੰਤਰੀ ਰਿਲੀਫ ਫੰਡ ਦੇ ਅੰਦਰ ਪੈਸਾ ਜਮ੍ਹਾਂ ਕਰਵਾਓ ਬਈ। ਜਿਹੜਾ ਫੰਡ ਤੁਸੀਂ ਚੜ੍ਹਦੀ ਕਲਾ ਮਿਸ਼ਨ ਤੇ ਰੰਗਲੇ ਪੰਜਾਬ ਦੀ ਗੱਲਾਂ ਕਰ ਰਹੇ ਹੋ, ਇਹ ਤਾਂ ਫੰਡ ਫੇਰ ਜਾਂ ਮੈਨੂੰ ਸਿਸੋਦੀਆ ਦੇ ਕੋਲ ਜਾਏਗਾ ਜਾਂ ਚੀਫ ਮਿਨਿਸਟਰ ਕੋਲ ਰਹੇਗਾ ਤੇ ਜਾਂ ਫਿਰ arvind kejriwal ਕੋਲ ਜਾਏਗਾ, ਕਿਉਂਕਿ ਇਹਦਾ ਆਡਿਟ ਤੱਕ ਹੋਣਾ ਕੋਈ ਨਹੀਂ। ਅਰੇ ਬਈ, ਹਿਸਾਬ ਦੇਣ ਦੇ ਲਈ ਗੱਲੀਂ ਬਾਤੀਂ ਮੈਂ ਵੱਡੀ ਕਰਤੂਤੀ ਵੱਡੀ ਜਠਾਣੀ, ਤਾਂ ਫਿਰ ਉਹ ਆ ਕੇ ਹਿਸਾਬ ਕਿਤਾਬ ਦੇ ਦੇਣਗੇ ਕਿ ਇੰਨੇ ਇੱਥੇ ਖਰਚ ਕਰਤੇ, ਇੰਨੇ। ਪਹਿਲਾਂ ਦੋ ਸੌ ਛਿਹੱਤਰ ਕਰੋੜ ਰੁਪਈਏ ਦਾ ਹਿਸਾਬ ਤਾਂ ਦੇਣ ਕਿ ਉਹ ਤੁਸੀਂ ਇੱਥੇ ਕਿੱਥੇ ਖਰਚ ਕੀਤਾ। ਹਾਂ, ਇਸ ਤੋਂ ਬਾਅਦ ਰਹੀ ਹੁਣ ਗੱਲ ਪੁਨਰਵਾਸ ਦੀ। ਅਰੇ ਤੁਸੀਂ ਵੀਹ ਹਜ਼ਾਰ ਰੁਪਈਆ ਪਰ ਏਕੜ ਦੇ ਰਹੇ ਹੋ, ਪੰਜ ਤੋਂ ਲੈ ਕੇ ਸੱਤ ਫੁੱਟ ਤੱਕ ਹਰੇਕ ਕਿਸਾਨ ਦੇ ਖੇਤ ਦੇ ਅੰਦਰ ਗਾਰ ਜੰਮੀ ਹੋਈ ਹੈ, ਔਰ ਤੁਸੀਂ ਵੀਹ ਹਜ਼ਾਰ ਰੁਪਈਆ ਦੇਣ ਦੇ ਨਾਲ ਨਾਲ ਇਹ ਲੋਕਾਂ ਦੇ ਅੰਦਰ ਭਰਮ ਫੈਲਾ ਰਹੇ ਹੋ ਕਿ ਜਿਸ ਕੀ ਖੇਤ ਉਸ ਕੀ ਰੇਤ। ਅਰੇ ਇਕੱਤੀ ਦਸੰਬਰ ਤੱਕ ਦਾ ਤੁਸੀਂ ਟਾਈਮ ਦੇ ਰਹੇ ਹੋ, ਇਕੱਤੀ ਹਾਲੇ ਦੋ ਮਹੀਨੇ ਤਾਂ ਪੰਜਾਬ ਦੀ ਇੱਕ ਕਹਾਵਤ ਜਾਂ ਉਹ ਬੋਲ ਨੇ ਕਿ ਖੇਤ ਤਾਂ ਬੱਤੇ ਹੀ ਨਹੀਂ ਆਉਣੇ ਵੈਸੇ ਹੀ, ਤੇ ਇੱਕ ਮਹੀਨੇ ਬਾਅਦ ਫਿਰ ਉਹ ਕਿਸਾਨ ਉੱਥੇ ਕੀ ਕਰ ਸਕੇਗਾ? ਇਹ ਤਾਂ ਪੰਜਾਬ ਦੇ ਨੌਜਵਾਨਾਂ ਨੇ, ਸੋਸ਼ਲ ਆਰਗੇਨਾਈਜੇਸ਼ਨ ਨੇ, ਜਥੇਬੰਦੀਆਂ ਨੇ, ਹੋਰਾਂ ਨੇ ਆਪਣਾ ਰੋਲ ਅਦਾ ਕਰਕੇ ਪੰਜਾਬ ਦੇ ਪੰਜਾਬ ਨੂੰ ਬਚਾਇਆ, ਤੇ ਤੁਸੀਂ ਕਹਿ ਰਹੇ ਹੋ ਕਿ ਜਿਸ ਕੀ ਖੇਤ ਉਸ ਕੀ, ਇਹਦਾ ਮਤਲਬ ਆ ਕਿ ਇਕੱਤੀ ਤਰੀਕ ਤੋਂ ਬਾਅਦ ਉਹ ਖੇਤ ਵੀ ਤੁਹਾਡੇ ਤੇ ਰੇਤ ਵੀ ਤੁਹਾਡੀ। ਤੁਸੀਂ ਪਹਿਲਾਂ ਵੀ ਮਾਈਨਿੰਗ ਕਰਕੇ ਲੁੱਟ ਰਹੇ ਹੋ ਜਿਹੜਾ ਉਹ ਰੇਤ ਦੇ ਜ਼ਰੀਏ, ਤੇ ਫਿਰ ਤੁਸੀਂ ਉਹ ਵੀ ਸਾਰੀ ਰੇਤਾ ਜਿਹੜੀ ਉਹ ਠੇਕੇਦਾਰਾਂ ਨੂੰ ਵੇਚੋਗੇ, ਹੋਰਾਂ ਸਾਰਿਆਂ ਲੋਕਾਂ ਨੂੰ ਤੁਸੀਂ ਵੇਚੋਗੇ। ਆਖਰ ਤੁਸੀਂ ਪੰਜਾਬ ਦੇ ਅੰਦਰ ਜਿਹੜਾ ਤੁਹਾਡਾ ਜਨਾਜ਼ਾ ਨਿਕਲ ਰਿਹਾ, ਜਿਹੜੀ ਪੰਜਾਬ ਦੇ ਅੰਦਰ ਲੋਕਾਂ ਦੀ ਗੱਲ ਹੈ, ਉਹਦਾ ਤੁਸੀਂ ਜਵਾਬ ਨਹੀਂ ਦੇ ਰਹੇ ਹੋ। ਸਿਰਫ ਹੜ੍ਹਾਂ ਨੂੰ ਪ੍ਰਭਾਵ। ਅੱਜ ਦਾ ਸੈਸ਼ਨ ਮੈਂ ਖੁੱਲ੍ਹੇ ਰੂਪ 'ਚ ਕਹਿਣਾ, ਇਹਦੇ ਅੰਦਰ ਕੱਖ ਨਹੀਂ ਲੱਭਣਾ। ਬਿੱਲ ਪਾਸ ਕਰੋਗੇ, ਮੈਂ ਤੁਹਾਡੇ ਮਾਧਿਅਮ 'ਚ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਜਿਹੜੇ ਪਹਿਲੇ ਬਿੱਲ ਇੰਨੇ ਅਸੀਂ ਪਾਸ ਕੀਤੇ ਨੇ, ਮੈਂ ਉਹਨਾਂ ਦੀ ਡਿਟੇਲ ਦੇ ਸਕਦਾ, ਸਮਾਂ ਜ਼ਿਆਦਾ ਲੱਗ ਜਾਏਗਾ, ਮੈਂ ਲੈ ਕੇ ਆਇਆ। ਅਰੇ ਤੁਸੀਂ ਕਦੀ ਉਹਨਾਂ ਨੂੰ ਪਾਸ ਕਰਵਾਉਣ ਦੇ ਲਈ ਪੰਜਾਬ ਦੇ ਗਵਰਨਰ ਸਾਹਿਬ ਤੱਕ ਅਪਰੋਚ ਕੀਤਾ? ਜੇ ਪੰਜਾਬ ਦੇ ਗਵਰਨਰ ਸਾਹਿਬ ਤੁਹਾਡੀ ਗੱਲ ਨਹੀਂ ਸੁਣਦੇ ਤਾਂ ਕੀ ਤੁਸੀਂ ਦੇਸ਼ ਦੇ ਰਾਸ਼ਟਰਪਤੀ ਨੂੰ ਕਦੇ ਕੋਈ ਚਿੱਠੀ ਲਿਖੀ? ਇਹਨਾਂ ਗੱਲਾਂ ਦਾ ਵੀ bhagwant mann ਜੀ ਤੁਹਾਨੂੰ ਜਵਾਬ ਦੇਣਾ ਪਏਗਾ। ਇਹ ਤਾਂ ਸਿਰਫ ਇੱਕ ਭਾਸ਼ਣ ਦੇ ਨਾਲ ਹੈ, ਅੱਜ ਉਹ ਨਹੀਂ ਆਉਣਾ, ਵੈਸੇ ਤਾਂ ਪਤਾ ਨਹੀਂ ਅੱਜ ਆਉਣ ਜਾਂ ਨਾ ਆਉਣ, ਵੀਹ ਕੁ ਮਿੰਟ ਉਹ ਉਹ ਗੱਲ ਕਰਨਗੇ ਤੇ ਆਖਰੀ ਦਿਨ ਆਪੋਜੀਸ਼ਨ ਨੂੰ ਭੰਡ ਕੇ ਫਿਰ ਚਲੇ ਜਾਣਗੇ, ਪੰਦਰਾਂ ਵੀਹ ਦਿਨ ਦੀ ਪਰਸੈਪਸ਼ਨ ਬਿਲਟ ਕਰਨਗੇ। ਇਹਦੇ ਤੋਂ ਇਲਾਵਾ ਇਸ ਸੈਸ਼ਨ ਦੇ ਅੰਦਰ ਕੁਝ ਵੀ ਨਹੀਂ ਆ, ਜ਼ੀਰੋ ਆਵਰ ਨਹੀਂ ਆ, ਆ ਉਹਨਾਂ ਨੇ ਜਿਹੜਾ ਕੁਐਸਚਨ ਆਵਰ ਵੈਸੇ ਉਹਦਾ ਆ ਗਿਆ ਨੋਟਿਸ ਬਈ ਨਹੀਂ ਹੈ। ਫਿਰ ਤੁਸੀਂ ਜਿਹੜਾ ਸਾਡਾ ਮੌਨਸੂਨ ਸੈਸ਼ਨ ਹੋਣਾ ਸੀ ਸਾਡਾ ਉਹ ਨਹੀਂ ਹੋਇਆ, ਸਾਡਾ ਵਿੰਟਰ ਸੈਸ਼ਨ ਨਹੀਂ ਹੋਇਆ, ਤਾਂ ਫਿਰ ਅਸੀਂ ਲੋਕਾਂ ਦੇ ਲੋਕ ਮੁੱਦੇ ਤੇ ਮਸਲੇ ਕਿੱਥੇ ਉਠਾਈਏ ਜਾ ਕੇ? ਇਸ ਕਰਕੇ ਅੱਜ ਦਾ ਸੈਸ਼ਨ ਮਹਿਜ਼ ਇੱਕ ਡਰਾਮਾ ਹੈ। ਇਹ ਪਰਸੈਪਸ਼ਨ ਬਿਲਟ ਕਰਕੇ ਲੋਕਾਂ ਦੇ ਸਾਹਮਣੇ ਇੱਕ ਇੱਕ ਨੈਰੇਟਿਵ ਸੈੱਟ ਕਰਨ ਦੀ ਜਿਹੜੀ ਗੱਲ ਹੋਏਗੀ, ਇਹਦੇ ਤੋਂ ਵੱਧ ਕੇ ਪੰਜਾਬ ਦੇ ਅੰਦਰ ਕੁਝ ਵੀ ਨਹੀਂ ਹੋਣ ਵਾਲਾ।
ਅਨਪ੍ਰੈਸੀਡੈਂਟਡ ਐਤਕੀ ਮਾਰ ਪਈ ਹੈ, ਬੜੇ ਸਾਲਾਂ ਬਾਅਦ ਇਸ ਤਰ੍ਹਾਂ ਹੋਇਆ ਤੇ ਅੱਜ ਡਿਸਕਸ਼ਨ ਚੱਲੇਗੀ।
ਜੀ।
ਅਸੀਂ ਜੋ ਮੰਗ ਕਰ ਰਹੇ ਹਾਂ ਕਿ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਹੈ, ਉਹਦੇ 'ਚ ਜਿਹੜੀਆਂ ਕੰਡੀਸ਼ਨ ਨੇ ਉਹ ਥੋੜ੍ਹੇ ਰਿਲੈਕਸ ਕੀਤੀਆਂ ਜਾਣ ਤਾਂ ਕਿ ਅਸੀਂ ਮੁਆਵਜ਼ਾ ਜ਼ਿਆਦਾ ਦੇ ਸਕੀਏ। ਔਰ ਸੈਂਟਰ ਕੋਲ ਡਿਮਾਂਡ ਵੀ ਕਰਾਂਗੇ, ਕਿਉਂਕਿ ਸੈਂਟਰ ਕੋਲ ਉਹਨਾਂ ਦਾ ਜਿਹੜਾ ਕਿੱਟੀ ਭਰੀ ਪਈ ਹੈ, ਕਿਉਂਕਿ ਜਿਸ ਤਰ੍ਹਾਂ ਸਾਡਾ ਤੇਲ ਵਗੈਰਾ ਉਹਨਾਂ ਨੇ ਬਹੁਤ ਸਾਰਾ ਮਹਿੰਗੇ ਰੇਟ 'ਤੇ ਵੇਚਿਆ ਸਾਨੂੰ, ਉਹ ਮਿਲਿਆ ਸਸਤਾ ਉਹਨਾਂ ਨੂੰ, ਸੋ ਕਾਫੀ ਪੈਸੇ ਉਹਨਾਂ ਕੋਲ ਹੈਗੇ ਆ ਤੇ ਉਹਨਾਂ ਨੂੰ ਵੰਡ ਕੇ ਦੇਣਾ ਚਾਹੀਦਾ, ਮਤਰੇਈ ਮਾਵਾਂ ਉਹਨਾਂ ਨੂੰ ਸਲੂਕ ਨਹੀਂ ਕਰਨਾ ਚਾਹੀਦਾ। ਸੋ ਸਾਨੂੰ ਆਸ ਹੈ ਕਿ ਅਸੀਂ ਕਾਫੀ ਡਿਸਕਸ ਕਰਾਂਗੇ, ਹੋਰ ਜੋ ਵੀ ਸਿੱਖਾਂਗੇ ਇਸ ਗੱਲ ਚੋਂ ਅੱਜ ਵੀ ਕਿੱਥੇ ਗਲਤੀਆਂ ਕਿੰਨੇ ਕੀਤੀਆਂ ਨੇ ਤੇ ਅਗਾਂਹ ਰੈਕਟੀਫਾਈ ਕੀਤੀਆਂ ਜਾਣ ਤੇ ਸਾਰਾ ਕੁਝ ਦੇਖਾਂਗੇ।
congress ਦਾ ਆਰੋਪ ਹੈ ਜੀ ਕਿ ਖਜ਼ਾਨਾ ਖਾਲੀ ਹੈਗਾ, ਪੈਸੇ ਲੋਕਾਂ ਤੋਂ ਮੰਗੇ ਜਾ ਰਹੇ ਹੈ।
ਨਹੀਂ, ਉਹ ਨਹੀਂ ਹੁੰਦਾ। ਦੇਖੋ, ਪੈਸੇ ਲੋਕ ਹਮੇਸ਼ਾ ਦਿੰਦੇ ਆ, ਜਦੋਂ ਕਿਤੇ ਹੜ੍ਹ ਆਉਂਦਾ ਹੈ, ਜਦੋਂ ਕਿਤੇ ਕੋਈ ਅਰਥਕੁਏਕ ਆਉਂਦਾ ਹੈ, ਭੂਚਾਲ ਆਉਂਦਾ, ਤੇ ਹਮੇਸ਼ਾ ਪੀਐਮ ਰਿਲੀਫ ਫੰਡ ਸ਼ੁਰੂ ਹੋ ਜਾਂਦਾ।
ਉਹ ਕਹਿੰਦੇ ਸੀਐਮ ਰਿਲੀਫ ਫੰਡ 'ਚ ਨਹੀਂ ਲਿੱਤੇ ਜਾ ਰਹੇ, ਬਾਹਰ ਲਿੱਤੇ ਜਾ ਰਹੇ ਆ ਰੰਗਲਾ ਪੰਜਾਬ।
ਨਹੀਂ, ਹੁਣ ਸਾਨੂੰ ਦੇਖੋ, ਬਾਕੀ ਦੇਖੋ, ਜਿਸ ਤਰ੍ਹਾਂ ਪੰਜਾਬੀ ਦਿਲ ਖੋਲ੍ਹ ਕੇ ਬਾਹਰ ਜਾਂਦੇ ਨੇ, ਆਪ ਵੀ ਪਹੁੰਚਦੇ ਨੇ, ਪੈਸੇ ਲੈ ਕੇ ਪਹੁੰਚਦੇ ਨੇ, ਉਸ ਤਰ੍ਹਾਂ ਸਾਡੇ ਵੱਲ ਨਹੀਂ ਲੋਕ ਆਏ। ਸੋ ਸਾਨੂੰ ਥੋੜ੍ਹਾ ਜਿਹਾ ਰੋਸ ਇਸ ਗੱਲ ਦਾ ਹੈਗਾ ਕਿ ਜਿਵੇਂ ਅਸੀਂ ਪੰਜਾਬੀ ਐਕਸਪੈਕਟ ਕਰਦੇ ਸੀਗੇ ਕਿ ਸਾਡੇ ਵੱਲ ਵੀ ਲੋਕ ਆਉਣ ਬਾਕੀ ਦੇਸ਼ ਵਿੱਚੋਂ, ਉਸ ਤਰ੍ਹਾਂ ਆਏ ਨਹੀਂ ਗੇ। ਸੋ ਸਾਨੂੰ ਆਪਣਾ ਰਿਲੀਫ ਫੰਡ ਸ਼ੁਰੂ ਕਰਨਾ ਪਿਆ। ਬਾਕੀ ਲੋਕ ਰਿਲੀਫ ਤੇ ਦੇ ਹੀ ਰਹੇ ਨੇ, ਜਿਹੜਾ ਇਤਨਾ ਸਿੰਕਰੋਨਾਈਜ਼ ਹੋ ਜਾਏਗਾ। ਉਸ ਤਰ੍ਹਾਂ ਸਭ ਲੋਕ ਵੰਡੀ ਜਾ ਰਹੇ ਨੇ, ਕਿਤੇ ਬਹੁਤਾ ਪਹੁੰਚ ਰਿਹਾ, ਕਿਤੇ ਪਹੁੰਚ ਹੀ ਨਹੀਂ ਰਿਹਾ। ਸੋ ਜੇ ਇਕੱਠੇ ਰਲ ਕੇ ਚੱਲਾਂਗੇ ਤੇ ਉਹਦੇ ਨਾਲ ਫਿਰ ਰਿਲੀਫ ਜਿਹੜੀ ਉਹ ਚੰਗੀ ਤਰ੍ਹਾਂ ਵੰਡੀ ਜਾਏਗੀ।
ਸਰ, congress ਕਹਿੰਦੀ ਹੈ ਜੇ ਸਰਕਾਰ ਨੇ ਪ੍ਰੋਪਰ ਧਿਆਨ ਦਿੱਤਾ ਹੁੰਦਾ ਤਾਂ ਇੰਨਾ ਨੁਕਸਾਨ ਲੋਕਾਂ ਦਾ ਨਹੀਂ ਸੀ ਹੋਣਾ।
ਹੜ੍ਹ ਤੇ ਪਹਿਲਾਂ ਵੀ ਆਏ ਨੇ, ਪਹਿਲੀ ਵਾਰ ਤੇ ਆਏ ਨਹੀਂ ਗਏ, ਅਠਾਸੀ 'ਚ ਹੀ ਆਏ ਸੀ, ਉਦੋਂ ਸਰਕਾਰ ਸਾਡੀ ਨਹੀਂ ਸੀ, ਉਦੋਂ ਸਰਕਾਰ ਕਿਸੇ ਹੋਰ ਦੀ ਸੀਗੀ।
ਜੀ।
ਚਲੋ, ਇਸ ਤਰ੍ਹਾਂ ਹੀ ਹੈ, ਇਨਸਾਨ ਜਿਹੜਾ ਹਮੇਸ਼ਾ ਸਿੱਖਦਾ। ਅਸੀਂ ਸਾਰੇ ਸਿੱਖਾਂਗੇ ਚੋਂ, congress ਸਿੱਖੇਗੀ, akali dal ਵੀ ਸਿੱਖੇਗਾ, ਅਸੀਂ ਵੀ ਸਿੱਖਾਂਗੇ ਇਹ 'ਚੋਂ।
ਦੇਖੋ, ਪੰਜਾਬ ਦੇ ਵਿੱਚ ਜਿਹੜੇ ਪਿਛਲੇ ਦਿਨੀ ਹੜ੍ਹ ਆਏ ਨੇ, ਉਹਨਾਂ ਨੇ ਬਹੁਤ ਭਾਰੀ ਨੁਕਸਾਨ ਆ ਜਿਹੜਾ ਉਹ ਕੀਤਾ ਔਰ ਘੱਟੋ ਘੱਟ ਤੇਈ ਸੌ ਪਿੰਡ ਦੇ ਕਰੀਬ ਇਹਦੇ ਪ੍ਰਭਾਵ ਹੇਠ ਆਏ ਨੇ ਔਰ ਲੱਖਾਂ ਏਕੜ ਜ਼ਮੀਨ ਆ ਜਿਹੜੀ ਔਰ ਜਿਹੜੀ ਫਸਲ ਖੜ੍ਹੀ ਸੀ ਉਹ ਡੁੱਬ ਗਈ ਹੈ, ਘਰ ਡੁੱਬ ਗਏ ਨੇ ਅਤੇ ਜਿਹੜੀਆਂ ਮੱਝਾਂ ਗਾਵਾਂ ਨੇ ਉਹ ਹੜ੍ਹ ਗਈਆਂ ਨੇ ਅਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਪੰਜਾਬ ਦਾ ਹੋਇਆ।
ਸਰ, ਕੈਮਰਾ ਫੇਸ।
ਔਰ ਉਸੇ ਨੁਕਸਾਨ ਦੇ ਬਾਰੇ ਗੱਲਬਾਤ ਕਰਨ ਵਾਸਤੇ ਅੱਜ ਜਿਹੜਾ ਸੈਸ਼ਨ ਆ ਉਹ ਬੁਲਾਇਆ ਗਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤਾਂ ਕਿ ਅਸੀਂ ਸਿਰ ਜੋੜ ਕੇ ਬੈਠ ਕੇ ਪੰਜਾਬ ਨੂੰ ਇਸ ਆਪਦਾ ਦੇ ਵਿੱਚੋਂ ਕਿੱਦਾਂ ਕੱਢਣਾ, ਉਹਦਾ ਕੋਈ ਨਾ ਕੋਈ ਹੱਲ ਆ ਜਿਹੜਾ ਉਹ ਲੱਭਿਆ ਜਾ ਸਕੇ।
ਰੰਗਲਾ ਰੰਗਲਾ ਪੰਜਾਬ ਫੰਡ ਕਹਿੰਦੇ ਜੀ ਆਖਰ ਕਹਿੰਦੇ ਸਿਰਫ ਆਪਦੇ ਫਾਇਦੇ ਵਾਸਤੇ ਬਣਾਇਆ, ਕਹਿੰਦੇ ਇਹ 'ਚ ਲੋਕਾਂ ਲੋਕਾਂ ਦਾ ਫਾਇਦਾ ਕੋਈ ਨਹੀਂ ਹੋਣਾ। ਪ੍ਰਤਾਪ ਬਾਜਵਾ ਨੇ ਕਿਹਾ ਵੀ ਫੰਡ ਲੋਕ ਦੇਣ ਨਾ ਉਲਟਾ।
ਦੇਖੋ, ਗੱਲ ਇਹ ਵੀ ਜਿੱਦਾਂ ਦਾ ਬੰਦਾ ਆਪ ਹੁੰਦਾ ਉੱਦਾਂ ਦਾ ਹੀ ਸੋਚਦਾ, ਕੋਈ ਐਸੀ ਗੱਲ ਨਹੀਂ ਹੈਗੀ। ਜਿਹੜਾ ਤੁਹਾਨੂੰ ਪਤਾ ਵੀ ਜੋ aam aadmi party ਕਹਿੰਦੀ ਆ ਅਤੇ ਜੋ ਕੰਮ ਕਰਦੀ ਆ ਉਹ ਸਹੀ ਇਮਾਨਦਾਰੀ ਨਾਲ ਕਰਦੀ ਆ ਔਰ ਲੋਕਾਂ ਲਈ ਕਰਦੀ ਆ। ਅਤੇ ਇਸ ਕਰਕੇ ਮੇਰੀ ਨਾ ਜੀ ਆਪੋਜੀਸ਼ਨ ਵਾਲਿਆਂ ਨੂੰ ਬੇਨਤੀ ਹੈ ਵੀ ਆਪਾਂ ਨਾ ਜੀ ਗਾ ਕੰਮ ਜਿਹੜਾ ਕਰਨਾ ਉਹ ਕਰੀਏ ਜਿਹੜਾ ਕਰਨ ਵਾਲਾ, ਔਰ ਉਹ ਕਰਨ ਵਾਲਾ ਕੰਮ ਇਹ ਹੈ ਵੀ ਲੋਕ ਦੁਖੀ ਨੇ, ਲੋਕਾਂ ਨੂੰ ਆਪਾਂ ਕਿੱਦਾਂ ਇਸ ਸਮੱਸਿਆ ਚੋਂ ਕੱਢਣਾ, ਇਹਦੇ ਬਾਰੇ ਗੱਲਬਾਤ ਕਰੀਏ, ਨਾ ਕਿ ਇਲਜ਼ਾਮਬਾਜ਼ੀ ਕਰੀਏ।
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਜਿੰਨਾ ਵੀ ਨੁਕਸਾਨ ਹੋਇਆ ਕਿਸਾਨਾਂ ਦਾ, ਲੋਕਾਂ ਦਾ, ਗਰੀਬ ਪਰਿਵਾਰਾਂ ਦਾ, ਮਿਹਨਤਕਸ਼ ਪਰਿਵਾਰਾਂ ਦਾ, ਉਹਨਾਂ ਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ।
ਨਹੀਂ, ਪਰ bjp ਕਹਿੰਦੀ ਹੈ ਜੀ ਇਹ ਤਾਂ ਮੈਨ ਮੇਡ ਡਿਜ਼ਾਸਟਰ ਹੈ। ਬੀਬੀਐਮਬੀ ਕਹਿੰਦੀ ਅਸੀਂ ਸਿਰਫ ਡੈਮ ਕੰਟਰੋਲ ਕਰ ਸਕਦੇ ਹਾਂ, ਪਾਣੀ ਰੋਕ ਸਕਦੇ ਹਾਂ, ਔਰ ਕਿੰਨਾ ਕੁ ਛੱਡਣਾ ਕਿੰਨਾ ਨਹੀਂ, ਇਹ ਅਸੀਂ ਟਾਈਮ ਟਾਈਮ ਤੇ ਦੱਸਦੇ ਵੀ ਹਾਂ।
ਨਹੀਂ, ਦੇਖੋ, ਜਿਹੜੇ ਤਾਂ ਸਤਲੁਜ ਤੇ ਬਿਆਸ ਦੇ ਵੀ ਜਿਹੜਾ ਪਾਣੀ ਆਇਆ, ਉਹਦੇ ਲਈ ਸਿੱਧੇ ਤੌਰ ਤੇ ਬੀਬੀਐਮਬੀ ਜ਼ਿੰਮੇਵਾਰ ਆ।
ਕਿਉਂਕਿ ਸਾਰਾ ਹੀ ਕੰਟਰੋਲ ਉਹਨਾਂ ਦੇ ਕੋਲੇ ਆ ਅਤੇ ਜਿਹੜਾ ਰਾਵੀ ਦੇ ਵਿੱਚ ਪਾਣੀ ਆਇਆ, ਉਹਦੇ ਲਈ ਪੰਜਾਬ ਸਰਕਾਰ ਜਵਾਬਦੇਹ ਆ। ਸੋ ਇਸ ਲਈ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਪਸ਼ੂ ਮਾਲ ਡੰਗਰ ਮਸ਼ੀਨਰੀ ਦਾ ਨੁਕਸਾਨ ਹੋਇਆ। ਸੋ ਪੂਰਾ ਮੁਆਵਜ਼ਾ ਜਿਹੜਾ ਉਹ ਲੋਕਾਂ ਨੂੰ ਮਿਲਣਾ ਚਾਹੀਦਾ। ਫਸਲ ਦਾ ਘੱਟੋ ਘੱਟ ਸੱਤਰ ਅੱਸੀ ਹਜ਼ਾਰ ਰੁਪਇਆ ਏਕੜ ਦਾ ਮਿਲਣਾ ਚਾਹੀਦਾ ਵਾ ਅਤੇ ਹੋਰ ਜੋ ਵੀ ਨੁਕਸਾਨ ਹੋਇਆ ਅਤੇ ਉਹ ਉਹਦਾ ਮੁਆਵਜ਼ਾ ਪੂਰਾ ਮਿਲਣਾ ਚਾਹੀਦਾ। ਬਿਲਕੁਲ, ਅਸੀਂ ਤਾਂ ਮੰਗ ਕਰਦੇ ਹਾਂ ਵੀ ਕਿ ਕਮੇਟੀ ਬਣਾਈ ਜਾਣੀ ਚਾਹੀਦੀ ਹੈ, ਵਿਧਾਨ ਸਭਾ ਦੀ ਕਮੇਟੀ ਬਣੇ ਜਿਹੜੀ ਉਹਦੀ ਪ੍ਰੋਪਰ ਰਿਪੋਰਟ ਵੀ ਦੇਵੇ, ਜਿਹੜਾ ਪਿਛਲਾ ਦਾ ਹੋਇਆ, ਜਿਹੜਾ ਹੁਣ ਤੱਕ ਖਰਚਾ ਹੋਇਆ ਉਹਦੇ ਲਈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਣਾ ਉਹਦੇ ਬਾਰੇ ਰਿਪੋਰਟ ਪੇਸ਼ ਹੋਣੀ ਚਾਹੀਦੀ।
ਤੇ akali dal ਦਾ ਕੀ ਸਟੈਂਡ ਰਹਿਣ ਵਾਲਾ ਜੀ?
ਨਹੀਂ, ਅਸੀਂ ਤਾਂ ਡਟ ਕੇ ਲੋਕਾਂ ਦੇ ਹੱਕ ਦੇ ਵਿੱਚ ਖੜ੍ਹੇ ਹਾਂ ਕਿ ਉਹ ਲੋਕਾਂ ਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਜੋ ਵੀ ਲੋਕਾਂ ਦਾ ਨੁਕਸਾਨ ਹੋਇਆ।
ਸੋ ਜਿਸ ਤਰ੍ਹਾਂ ਦੇ ਨਾਲ ਸੈਸ਼ਨ ਦੇ ਵਿੱਚ ਵਿਰੋਧੀਆਂ ਦੇ ਵੱਲੋਂ ਹਰੇਕ ਮਸਲੇ ਨੂੰ ਸਰਕਾਰ ਦੀ ਘੇਰਨ ਦੀ ਤਿਆਰੀ ਹੈ, ਸੋ ਪੂਰੀ ਜਿਹਨੇ ਕਿ ਜਵਾਬਦੇਹੀ ਹੈਗੀ ਹੈ ਫਿਰ ਜੀ, ਜੋ ਹਾਲਾਤ ਬਣੇ ਕਹਿੰਦੇ ਕਿ ਇਹ ਰੋਕੇ ਜਾ ਸਕਦੇ ਸੀ।
ਬਿਲ ਦੇਖੋ, ਬਿਲਕੁਲ ਜਵਾਬਦੇਹ ਹਾਂ ਅਸੀਂ ਹਰ ਇੱਕ ਚੀਜ਼ ਦਾ। ਕੁਦਰਤੀ ਆਫਤਾਂ ਰੋਕੀਆਂ ਨਹੀਂ ਜਾ ਸਕਦੀਆਂ ਹੁੰਦੀਆਂ।
ਹੂੰ
ਜਦੋਂ ਇੱਕ ਦਿਨ ਦੇ ਵਿੱਚ, ਦੋ ਦਿਨ ਦੇ ਵਿੱਚ ਚੌਦਾਂ ਲੱਖ ਕਿਊਸਿਕ ਪਾਣੀ ਆ ਜੇ ਇੱਕਦਮ, ਤਾਂ ਉਹਨੂੰ ਕੋਈ ਰੋਕ ਨਹੀਂ ਸਕਦਾਗਾ। ਹਾਂ, ਜਿਹੜਾ ਵਿਰੋਧੀ ਧਿਰਾਂ ਕਰ ਸਕਦੀਆਂ ਨੇ ਤਾਂ ਉਹ ਲੋਕਾਂ ਦਾ ਨੂੰ ਤੰਗ ਜ਼ਰੂਰ ਕਰ ਸਕਦੀਆਂ, ਲੋਕਾਂ ਨੂੰ ਪਰੇਸ਼ਾਨ ਜ਼ਰੂਰ ਕਰ ਸਕਦੀਆਂ ਨੇ ਤੇ ਲੋਕਾਂ ਨੂੰ ਇੱਕ ਚੰਗੇ ਕਾਰਜ ਦੇ ਵਿਰੁੱਧ ਭੜਕਾ ਜ਼ਰੂਰ ਸਕਦੀਆਂ ਨੇ। ਉਹ ਇਹ ਆਪਣਾ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਕਰ ਰਹੇ ਨੇ।
ਹਾਲਾਂਕਿ ਹੁਣੀ ਅਸ਼ਵਨੀ ਜੀ ਨੇ ਜ਼ਿਕਰ ਕੀਤਾ ਹੈਗਾ ਕਿ ਇਹ ਮਹਿਜ਼ ਇੱਕ ਡਰਾਮਾ ਖਾਨਾ ਪੂਰਤੀ ਹੈਗੀ ਹੈ, ਨਾ ਤਾਂ ਆਪਰੇਸ਼ਨ ਕਾਲ ਦਾ ਸਮਾਂ ਦਿੱਤਾ ਗਿਆ, ਨਾ ਤਾਂ ਵਿਰੋਧੀਆਂ ਦੀ ਗੱਲ ਸੁਣੀ ਜਾਣੀ ਹੈ, ਤੇ ਫਿਰ ਇਹ ਸੈਸ਼ਨ ਦਾ ਕੀ ਮਕਸਦ ਹੈ?
ਨਹੀਂ, ਤੁਸੀਂ ਵਿਰੋਧੀਆਂ ਦੀ ਗੱਲ ਵੀ ਸੁਣੀ ਜਾਊ, ਪ੍ਰੋਪਰ ਟਾਈਮ ਵੀ ਮਿਲੂਗਾ। ਹੁਣ ਕਰੀਏ ਕੀ ਅਸੀਂ ਅਸਲ 'ਚ ਜਿੱਤ ਕੇ ਜਿੰਨੇ ਕੁ ਆਏ ਨੇ, ਇਹਨਾਂ ਨੂੰ ਸਮਾਂ ਤਾਂ ਉਨਾ ਹੀ ਮਿਲਣਾ।
ਹੂੰ
ਹੁਣ ਇਹ ਸਮਾਂ ਭਾਲਦੇ ਆ ਪੁਰਾਣਾ ਆਪਦੇ ਵਾਲਾ, ਉਹ ਟਾਈਮ ਲੰਘ ਗਿਆ।
ਹੂੰ
ਹੁਣ ਜਿੰਨੇ ਕੁ ਜਿੱਤ ਕੇ ਆਉਂਗੇ, ਉਨਾ ਕੁ ਸਮਾਂ ਮਿਲਦਾ।
ਸੋ ਕਹਿੰਦੇ ਚੜ੍ਹਦੀ ਕਲਾ ਮਿਸ਼ਨ ਤੇ ਸਿਰਫ ਪੈਸੇ ਇਕੱਠਾ ਕਰਨ ਦਾ ਇਹਨਾਂ ਦਾ ਇੱਕ ਜ਼ਰੀਆ ਬਣਾਇਆ ਗਿਆ, ਜੇਕਰ ਇੰਨਾ ਹੀ ਹੈ ਤਾਂ ਫਿਰ ਸੀਐਮ ਰਿਲੀਫ ਫੰਡ ਦੇ ਵਿੱਚ ਪੈਸੇ ਜਮ੍ਹਾਂ ਹੋਣਾ ਅਲੱਗ ਤੋਂ ਕਿਉਂ ਨਾ ਰੱਖਿਆ ਜਾਵੇ?
ਨਹੀਂ, ਸੀਐਮ ਰਿਲੀਫ ਫੰਡ ਦੇ ਵਿੱਚੋਂ ਵੀ ਦੇ ਰਹੇ ਆ, ਸਾਰੇ ਡਿਪਾਰਟਮੈਂਟਾਂ ਦੇ ਵਿੱਚੋਂ ਵੀ ਦੇ ਰਹੇ ਆ। ਸਾਡੀਆਂ ਜਿਹੜੀਆਂ ਪੰਚਾਇਤਾਂ ਦੀਆਂ ਜ਼ਮੀਨਾਂ, ਜਿਹੜੀਆਂ ਹਾਈਵੇ ਲਾਂਘੇ ਸੀ, ਉਹ ਜਿਹੜੇ ਪੰਚਾਇਤਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਚੱਲ ਗਏ ਸੀ, ਉਹਦੇ ਵਿੱਚੋਂ ਵੀ ਪੰਜ ਪੰਜ ਪਰਸੈਂਟ ਦੇ ਰਹੇ ਆ। ਬਾਕੀ ਡਿਪਾਰਟਮੈਂਟਾਂ ਚੋਂ ਕੱਢ ਕੇ, ਸਾਰੇ ਡਿਪਾਰਟਮੈਂਟਾਂ ਚੋਂ ਕੱਢ ਕੇ, ਕੁੱਲ ਮਿਲਾ ਕੇ ਗੱਲ ਇਹ ਆ ਜੀ, ਪੰਜਾਬ ਕੋਲ ਜਿੱਥੇ ਵੀ ਪੈਸੇ ਪਏ ਨੇ, ਅਸੀਂ ਉੱਥੋਂ ਕੱਢ ਕੇ, ਸਾਨੂੰ ਲੱਗਦਾ ਵੀ ਅੱਜ ਦੀ ਡੇਟ 'ਚ ਹੜ੍ਹਾਂ ਵਾਸਤੇ ਪੈਸੇ ਦੇਣੇ ਜ਼ਰੂਰੀ ਆ, ਅਸੀਂ ਉੱਥੇ ਦੇ ਰਹੇ ਹਾਂ। ਸਾਨੂੰ ਆਸ ਸੀ ਕੇਂਦਰ ਤੋਂ ਬੜੀ, ਉਹਨਾਂ ਨੇ ਰੁਪਈਆ ਦਿੱਤਾ ਨਹੀਂਗਾ, ਪਰ ਕੋਈ ਨਾ, ਪੰਜਾਬ ਸਰਕਾਰ ਖੜ੍ਹੀ ਆ, ਅਸੀਂ ਦੇਵਾਂਗੇ, ਸਭ ਕੁਝ ਕਰਾਂਗੇ।
ਬਾਕੀ ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਹਰ ਸੰਭਵ ਜਿਹੜੀ ਕਿ ਮਦਦ ਕੀਤੇ ਜਾਣ ਦਾ ਜ਼ਿਕਰ ਕੀਤਾ ਜਾ ਰਿਹਾ, ਪਰ ਹੁਣ ਦੇਖਣਾ ਹੋਵੇਗਾ ਕਿ ਅੱਜ ਦੇ ਸੈਸ਼ਨ ਦੇ ਵਿੱਚ ਕੀ ਕੀ ਜਿਹੜੀ ਕਿ ਹੜ੍ਹ ਪੀੜਤਾਂ ਨੂੰ ਲੈ ਕੇ ਵੱਡੀ ਗੱਲ ਸਾਹਮਣੇ ਆਉਂਦੀ ਹੈ, ਕੀ ਕੀ ਅਨਾਉਂਸਮੈਂਟ ਹੁੰਦੀ ਹੈ, ਇਹ ਦੇਖਣਾ ਬੇਹੱਦ ਅਹਿਮ ਹੋਵੇਗਾ।